ਲਓ ਜੀ, ਪੈ ਗਏ ਦੋਨੇ ਜਣੇ ਹੁਣ। ਸੌਣ ਦੀ ਤਿਆਰੀ 'ਚ ਨੇ। ਨੂਰੇ ਸੌਂ ਗਿਆ, ਰੂਛੇ ਸੌਣ ਦੀ ਤਿਆਰੀ 'ਚ ਆ। ਰੂਛੇ ਸੌਂ ਗਿਆ, ਉਹ ਰੂਛੇ, ਇਹ ਵੀ ਸੌਂ ਗਿਆ। ਸਾਰਾ ਦਿਨ ਖੇਡਣੋਂ ਨਹੀਂ ਹਟਦੇ, ਇੱਕ ਦੂਜੇ ਨਾਲ ਟੂਸੀਆਂ ਮਾਰੀ ਜਾਣਗੇ ਇੱਕ ਦੂਜੇ ਦੇ ਨਾਲ। ਹੁਣ ਹੰਭ ਕੇ ਸਾਰੇ ਦਿਨ ਦੇ ਦੋਨੇ ਜਾਣੇ ਸੌਂ ਗਈਆਂ। ਸੌਂਦੀਆਂ ਵੀ ਇਕੱਠੀਆਂ ਨੇ, ਖੇਡਦੀਆਂ ਵੀ ਇਕੱਠੀਆਂ ਨੇ। ਕਤੂਰੀ ਇੰਨੀ ਵਫਾਦਾਰ ਆ ਵੀ ਦੂਜੇ ਕਿਸੇ ਬੰਦੇ ਨੂੰ ਜਾਂ ਜਨਾਨੀ ਨੂੰ, ਜਵਾਕ ਨੂੰ ਹੱਥ ਨਹੀਂ ਲਾਉਣ ਦਿੰਦੀ। ਕੋਲ ਨਹੀਂ ਖੜਨ ਦਿੰਦੀ, ਚੱਕਣ ਦੀ ਦੂਰ ਦੀ ਗੱਲ ਆ ਗਈ। ਸਾਰਾ ਦਿਨ ਟੱਪ ਟਪਈਆ ਰਹਿੰਦਾ ਇਹਨਾਂ ਦਾ, ਕਿਤੇ ਉੱਧਰ ਨੂੰ ਭੱਜ ਲੈ, ਕਿਤੇ ਉੱਧਰ ਨੂੰ ਭੱਜ ਲੈ। ਇੱਕ ਦੂਜੇ ਨੂੰ ਲਿਟੀ ਜਾਣਗੇ। ਉਹ ਇਹਦੇ ਵਾਲ ਫੜ ਕੇ ਖਿੱਚੀ ਚੱਲੂਗੀ। ਦੋਨਾਂ 'ਚ ਪੂਰਾ ਉਹ ਆ। ਉੱਠ ਕੇ ਫੇਰ ਸੌਂ ਗਏ ਰੂਸਿਆ ਦਾ। ਨੀਂਦ ਪੂਰੀ ਹੋ ਗਈ ਮੇਰੇ ਖਿਆਲ 'ਚ ਇਹਦੀ। ਰੂਛੇ, ਕੀ ਹੋ ਗਿਆ? ਨੀਂਦ ਪੂਰੀ ਹੋ ਗਈ? ਉਹ ਰੂਛੇ, ਪੈ ਜਾਓ। ਨੂਰਾ ਤਾਂ ਸੁੱਤਾ ਪਿਆ, ਸੌਂ ਜਾ ਤੂੰ ਵੀ। ਪੈਣਾ ਲਵਈ ਇਹਨੇ, ਕਿਤੇ ਇੱਧਰ ਨੂੰ ਹੋ ਜੂ, ਕਿਤੇ ਉੱਧਰ ਨੂੰ ਹੋ ਜੂ। ਜੇ ਦੂਜਾ ਕੋਈ ਆ ਜੂ ਕੋਲ, ਨਾਲ ਦੀ ਨਾਲ ਉੱਠ ਕੇ ਖੜ੍ਹੀ ਹੋ ਜਾਣਾ ਇਹਨੇ। ਆਹ ਲੈ, ਮਾੜਾ ਜਿਹਾ ਗੇਟ ਖੜਕਿਆ, ਨਾਲ ਦੀ ਨਾਲ ਛਾਲ ਮਾਰੀ ਇਹਨੇ।
ਗੇਟ ਬੰਦ ਹੋਇਆ ਤਾਂ ਪੈ ਗਈ। ਜੇ ਮਾੜਾ ਜਿਹਾ ਕਿਤੇ ਫੇਰ ਖੜਕਾ ਹੋ ਗਿਆ, ਨਾਲ ਦੀ ਨਾਲ ਫੇਰ ਉੱਠ ਖੜਨਾ ਗਾ। ਹੁਣ ਦੇਖੋ, ਬਸ ਇਹਨਾਂ ਦਾ ਇਹੀ ਸਾਰਾ ਦਿਨ ਤੇ ਰਾਤ ਦਾ ਬਸ ਇਹੀ ਹੈ, ਰਾਤ ਨੂੰ ਸੌਂ ਜਾਣਾ ਥੱਕ ਕੇ, ਸਵੇਰੇ ਹੁੰਦੇ ਹੀ ਫੇਰ ਗੁੱਥਮ ਗੁੱਥੀ ਦੋਨੇ। ਇਹ ਹੈ ਸਾਡੀ ਰੂਸੀ ਕਤੂਰੀ, ਇਹ ਹੈ ਸਾਡਾ ਨੂਰ ਪੁੱਤ, ਕੁੱਲ ਨੂਰ ਕੌਰ ਸੰਧੂ। ਵੀਡੀਓ ਨੂੰ ਸਬਸਕ੍ਰਾਈਬਰ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਇਹਨਾਂ ਦੀ ਦੋਸਤੀ ਲਈ।